ਤਾਰ ਚੁਬਦੀ ਵੀ ਹੈ ਕਿਤੇ ਛਾਲੇ ਵੀ ਹੁੰਦੇ ਨੇ ਬਰਸ਼ ਲੱਗਣ ਤਾਰ ਲੱਗਣ ਕਰਕੇ ਬਰਸ਼ ਵੀ ਅੱਛੀ ਤਰ੍ਹਾਂ ਨਹੀਂ ਹੋ ਪੰਦਾ ਜਦੋਂ ਅੱਛੀ ਤਰ੍ਹਾਂ ਨਹੀਂ ਹੋ ਪੰਦਾ ਤਾਂ ਦੰਦ yellow ਹੋ ਜਾਂਦੇ ਨੇ ਕਈਆਂ ਦੇ ਦੰਦ ਕਿੜਾ ਲੱਗ ਜਾਂਦਾ ਹੂੰ ਠੀਕ ਹੈ ਜੀ ਤੇ ਸਾਲ ਡੇਢ ਸਾਲ 2 ਸਾਲ ਕਈਆਂ ਦੇ ਢਾਈ ਸਾਲ ਵੀ ਇਲਾਜ ਚੱਲਦਾ ਤੇ ਕਈ ਲੋਕ ਭਾਜੀ ਹੁਣ ਤੁਹਾਡੇ ਵਰਗੇ ਜਿਹੜੇ ਸੱਜਣ ਮਿੱਤਰ ਨੇ ਜਿਨ੍ਹਾਂ ਨੇ ਕੈਮਰਾ ਫੇਸ ਕਰਨਾ ਹੈ ਦਿੱਲੀ ਜਿਨ੍ਹਾਂ ਦੀਆਂ 에어 호ਸਟੈਸ ਕੁੜੀਆਂ ਹੋ ਗਈਆਂ ਟੀਵੀ ਸੈਲੀਬ੍ਰਿਟੀਜ਼ ਹੋ ਗਏ ਟੀਵੀ ਐਕਟਰਸ ਹੋ ਗਏ ਫਰੰਟ ਡੈਸਕ ਤੇ ਜੌਬ ਕਰਨ ਵਾਲੀਆਂ ਕੁੜੀਆਂ ਹੋਗੀਆਂ ਇਹ ਤਾਰਾਂ ਨੂੰ ਇਹ ਨਹੀਂ ਅਫੋਰਡ ਕਰਦੀਆਂ ਕਿਉਂਕਿ ਇਹਨਾਂ ਦੇ ਸਮਾਈਲ ਕਰਦੀਆਂ ਤਾਂ ਸਾਹਮਣੇ ਵਾਲੇ ਨੂੰ ਦਿਖਦਾ ਹੈਗਾ ਮੈਂ ਜਿਵੇਂ ਗੱਲ ਕੀਤੀ ਸੀ ਕਿ ਸਮਾਈਲ ਮੈਟਰ ਕਰਦੀ ਹੈ ਹੂੰ ਈਵਨ ਤਾਰ ਲੱਗੀ ਵੀ ਉਸ ਬੰਦੇ ਦਾ ਕੌਨਫੀਡੈਂਸ ਥੱਲੇ ਕਰਦੀ ਹੈ ਥੱਲੇ ਕਰਦੀ ਹੈ ਬਿਲਕੁਲ ਸਹੀ ਠੀਕ ਹੈ ਜੀ ਤਾਂ ਫਿਰ ਇੱਕ ਅਲਾਈਨਰ ਜਿਹੜਾ ਇਲਾਜ ਚੱਲਿਆ ਬਿਨਾ ਤਾਰ ਤੋਂ ਇਹ ਤੁਹਾਡੇ ਦੰਦਾਂ ਦੇ ਉੱਤੇ ਇੱਕ ਟਰਾਂਸਪੇਰੈਂਟ ਪਰਤ ਚੜ ਜਾਂਦੀ ਹੈ ਕਵਰਿੰਗ ਜਿਹੜਾ ਇਲਾਜ ਤੁਹਾਡਾ 2.5 ਸਾਲ ਚ ਹੋਣਾ ਸੀ ਉਹ ਅਲਾਈਨਰ ਨਾਲ ਅਸੀਂ 5 6 7 ਜਾਂ 8 ਮਹੀਨਿਆਂ ਚ ਐਵਰੇਜ ਕਈ 9-10 ਮਹੀਨਿਆਂ ਚ ਅਸੀਂ ਟ੍ਰੀਟਮੈਂਟ ਪੂਰਾ ਕਰ ਲੈਨੇ ਆਂ ਸਾਲ ਤੋਂ ਥੱਲੇ ਥੱਲੇ ਜ਼ਿਆਦਾਤਰ ਕੇਸਾਂ 'ਚ ਜ਼ਿਆਦਾਤਰ ਕੇਸਾਂ 'ਚ ਜ਼ਿਆਦਾਤਰ ਕੇਸਾਂ 'ਚ ਵਿਦਨ 6 ਮਨਥ ਮਤਲਬ ਹੁਣ ਦਾੰਤ ਜੇ ਕਿਸੇ ਦੇ ਟ੍ਰੇਡ ਨੇ ਤਾਂ ਉਹਨੂੰ 2 ਸਾਲ ਆਪਣਾ ਜਿਹਾ 2.5 ਸਾਲ ਟ੍ਰੀਟਮੈਂਟ ਕਰਾਣ ਤੇ ਲੋੜ ਨਹੀਂ ਏ ਜੇ ਭਾਜੀ 100 ਆਪਾਂ 100% ਕੇਸਸ ਦੇ ਵਿੱਚੋਂ 90% ਕੇਸਸ ਅਲਾਈਨਰ ਨਾਲ ਠੀਕ ਹੋ ਜਾਂਦੇ ਆ 10% ਕੇਸਸ ਹੁੰਦੇ ਆ ਬਹੁਤ ਕੰਪਲਿਕੇਟਿਡ ਜਿੱਥੇ ਅਲਾਈਨਰਸ ਨਹੀਂ ਕਾਲੇ ਕੰਮ ਕਰ ਸਕਦੇ ਜਿੱਥੇ ਸਾਨੂੰ ਤਾਰ ਦਾ ਹੀ ਹਿੱਸਾ ਹਰ ਲੈਣਾ ਪੈਂਦਾ ਠੀਕ ਹੈ ਜੀ ਸੋ ਜ਼ਿਆਦਾਤਰ ਕੇਸਾਂ 'ਚ ਆਪਾਂ ਅਲਾਈਨਰਸ ਨਾਲ ਟ੍ਰੀਟਮੈਂਟ ਕਰ ਸਕਦੇ ਹਾਂ ਹੂੰ ਬਹੁਤ ਛੇਤੀ ਕਰ ਸਕਦੇ ਹਾਂ ਇਹਦੇ 'ਚ ਬੈਨੀਫਿਟ ਉਹੀ ਗੱਲ ਹੋਗੀ ਕਿ ਤੁਸੀਂ ਸਾਰਾ ਟ੍ਰਾਂਸਪੇਰੈਂਟ ਹੈ ਤੁਸੀਂ ਕਿਸੇ ਨੂੰ ਮਿਲੋ ਕਿਸੇ ਨੂੰ ਪਤਾ ਨਹੀਂ ਲੱਗਦਾ ਕਿ ਤੁਸੀਂ ਕੁਝ ਵੇਅਰ ਕੀਤਾ ਹੋਇਆ ਹੂੰ ਤੁਸੀਂ ਹਾਂ ਜਦੋਂ ਕੁਝ ਖਾਣਾ ਹੈ ਜਦੋਂ ਬਰਸ਼ ਕਰਨਾ ਹੈ ਉਦੋਂ ਤੁਸੀਂ ਉਹ ਉਤਾਰ ਦੇਣਾ ਹੈਗਾ ਉਹਨੂੰ ਉਤਾਰ ਕੇ ਤੁਸੀਂ ਕਲੀਨ ਕਰਕੇ ਦੁਬਾਰਾ ਵੇਅਰ ਕਰ ਲੈਣਾ ਹੈਗਾ 4-5 ਮਹੀਨਿਆਂ ਚ ਤੁਸੀਂ ਜਿਹੜਾ ਡਿਜ਼ਾਇਰਡ ਤੁਹਾਡਾ ਰਿਜ਼ਲਟ ਆ ਸੀ ਉੱਥੇ ਦੇ ਦੇਨੇ ਆ ਇਹਦੇ ਚ ਮੈਂ ਇੱਕ ਗੱਲ ਹੋਰ ਥੋੜੀ ਜਿਹੀ ਐਡ ਕਰ ਦਣਾ ਤੁਸੀਂ ਸਵਾਲ ਕੀਤਾ ਸੀ ਤੁਸੀਂ ਤਾਰ ਭਾਜੀ ਮੇਰੇ ਕੋਲ ਲਵਾਉਣਾ ਏ ਹਮ ਮੈਂ ਤੁਹਾਨੂੰ ਕਿਹਾ ਕਿ ਕੁੰਵਰ ਜੀ ਤੁਹਾਡੇ ਦੰਦ ਇੰਨਾਸ ਟਾਈਮ ਲੱਗੇਗਾ ਤੇ ਬਹੁਤ ਸੋਹਣੇ ਹੋ ਜਾਣਗੇ ਇਹਨਾਂ ਨੂੰ ਮੈਂ ਇੱਥੇ ਲਿਆਉਂਗਾ ਮੈਂ ਇੱਕ ਆਪਣੇ ਮਨ ਚ ਪਿਕਚਰ ਬਣਾਈ ਮੈਂ ਕੋਸ਼ਿਸ਼ ਕੀਤੀ ਤੁਹਾਨੂੰ ਪਿਕਚਰ ਦਿਖਾਉਣ ਦੀ ਹਮ ਤੁਸੀਂ ਵੀ ਇੱਕ ਪਿਕਚਰ ਆਪਣੇ ਦਿਮਾਗ ਚ ਬਣਾਈ ਹੋ ਸਕਦਾ ਜਿਹੜੀ ਪਿਕਚਰ ਮੈਂ ਬਣਾਈ ਤੁਸੀਂ ਉਸ ਤੋਂ ਸੋਹਣੀ ਬਣਾ ਲਈ ਹੋਵੇ ਹਮ ਉਹ ਸਾਰੇ ਦੰਦੋ ਨੀਵੇਂ ਬਣਾ ਲਈ ਹੋਵੇ। ਤਾਰ ਨਾਲ ਮੈਂ ਜਿੱਦਾਂ ਦੇ ਤੁਹਾਨੂੰ ਦੰਦ ਬਣਾ ਕੇ ਦਿੱਤੇ ਤੁਸੀਂ ਮੈਨੂੰ ਬਾਅਦ ਚ ਕਹਿ ਸਕੋ ਕਿ ਡਾਕਟਰ ਮੇਰੀ ਤਾਂ ਐਕਸਪੈਕਟੇਸ਼ਨ ਹੋਰ ਸੀ। ਜਦੋਂ ਤੁਸੀਂ ਇਹ ਗੱਲ ਸੋਚੀ ਤਾਂ ਮੇਰਾ ਕੀਤਾ ਟ੍ਰੀਟਮੈਂਟ ਸਾਰਾ ਮਤਲਬ ਉਹ ਉਹਦਾ ਕੋਈ ਫਾਇਦਾ ਨਾ ਹੋਇਆ। ਜਦੋਂ ਤੁਸੀਂ ਸੈਟੀਸਫਾਈ ਨਾ ਹੋਏ। ਅਲਾਈਨਰਸ ਦੇ ਵਿੱਚ ਬੈਨੀਫਿਟ ਕੀ ਹੈ ਭਾਜੀ ਤੁਹਾਡਾ ਟ੍ਰੀਟਮੈਂਟ ਆਫਟਰ ਟ੍ਰੀਟਮੈਂਟ ਤੁਹਾਡੇ ਦੰਦ ਦੇਖਣਗੇ ਕਿਵੇਂ? ਉਹ ਅਸੀਂ ਤੁਹਾਨੂੰ ਪਹਿਲਾਂ ਹੀ ਦਿਖਾ ਦਿੰਦੇ ਹਾਂ। ਤੁਸੀਂ ਆਉਂਗੇ ਅਸੀਂ ਤੁਹਾਡੇ ਦੰਦਾਂ ਦਾ ਸਕੈਨ ਕਰਾਂਗੇ। ਸਾਡੇ ਕੋਲੇ ਇਨ ਹਾਊਸ ਡੈਂਟਲ ਸਕੈਨ ਹੈਗਾ ਸਿਸਟਮ ਤੁਸੀਂ ਸਾਡੇ ਕੋਲੇ ਵਿਜ਼ਿਟ ਕਰੋ ਅਸੀਂ ਤੁਹਾਨੂੰ ਸਕੈਨ ਕਰਕੇ ਤੁਹਾਡੀ ਕੰਪਿਊਟਰ ਦੇ ਉੱਤੇ ਸਮਾਈਲ ਦਿਖਾ ਦਾਂਗੇ ਪਹਿਲਾਂ ਹੀ ਕਿ ਕੁਮਰ ਜੀ ਤੁਸੀਂ ਟ੍ਰੀਟਮੈਂਟ ਤੋਂ ਬਾਅਦ ਇਦਾਂ ਦੇ ਦਿਖੋਗੇ ਪਹਿਲਾਂ ਦਿਖਾ ਦੋਗੇ ਵੀ ਕਿਸੇ ਹਾਂ ਕਿ ਤੁਸੀਂ ਇਦਾਂ ਦੇ ਦਿਖੋਗੇ ਜਦੋਂ ਤੁਸੀਂ ਦੇਖ ਲੈ ਕੇ ਮੈਂ ਇਦਾਂ ਦਾ ਦਿਖਾਂਗਾ ਤੁਹਾਡੇ ਲਈ ਫੈਸਲਾ ਲੈਣਾ ਵੀ ਸੌਖਾ ਤੁਹਾਨੂੰ ਹੂਬ ਹੂ ਉਦਾਂ ਦੀ ਹੀ ਸਮਾਈਲ ਮਿਲੇਗੀ ਸੋ ਇਹ ਡੈਂਟਲ ਅਲਾਈਨਰਸ ਦਾ ਇੱਕ ਵੱਡਾ ਫਾਇਦਾ ਹੈ ਪਰ ਸੀਜ਼ਨ ਸਾਨੂੰ ਉਸ ਤਰ੍ਹਾਂ ਦੀ ਮਿਲ ਜਾਂਦੀ ਓਦਾਂ ਦੇ ਦੰਦ ਸਾਨੂੰ ਮਿਲਦੇ ਆ ਦੇਖਾਂ ਸੋ ਇਹ ਤਾਰਾਂ ਨਾਲੋਂ ਇਹਦੇ 'ਚ ਕੋਈ ਤਾਰ ਨਹੀਂ ਫਸਦੀ ਕੋਈ ਛਾਲੇ ਨਹੀਂ ਹੁੰਦੇ ਕੋਈ ਦੰਦ ਨਹੀਂ ਇਹਦੇ 'ਚ ਖਰਾਬ ਹੁੰਦੇ ਬੜੀ ਵਧੀਆ ਚੀਜ਼ ਹੈ ਮੈਂ ਹੱਸਦਾ ਤਾਂ ਹਾਂ ਪ੍ਰਿਆਸੀ ਵਿੱਚ ਵਿੱਚ ਮੇਰਾ ਦਿਮਾਗ 'ਚ ਆ ਗਿਆ ਵੀ ਸੈਲੀਬ੍ਰਿਟੀਜ਼ ਨੇ ਵੀ ਲਵਾਏ ਆ ਲਾਈਨਰਸ ਕਿਉਂਕਿ ਤੁਸੀਂ ਕਿਹਾ ਸੀ ਵਿੱਚ ਇਹਦਾ ਫੇਸ ਦਿਖਦਾ ਤਾਰ ਨਹੀਂ ਲਵਾ ਸਕਦਾ ਬਹੁਤ ਸਾਰੇ ਸੈਲੀਬ੍ਰਿਟੀਜ਼ ਸਰ ਸਾਡੇ ਕੋਲ ਵੀ ਇਲਾਜ ਚੱਲਦੇ ਪਏ ਆ ਜਿਨ੍ਹਾਂ ਦੇ ਸਾਡੇ ਕੋਲ ਨਹੀਂ ਵੀ ਚੱਲਦੇ ਪਏ ਕਿਉਂਕਿ ਟੀਵੀ ਤੇ ਆਉਂਦੇ ਸਾਨੂੰ ਬੀਇੰਗ ਅ ਡੈਂਟਿਸਟ ਪਤਾ ਲੱਗ ਜਾਂਦਾ ਕਿ ਇਹਦਾ ਕੀ ਟਰੀਟਮੈਂਟ ਚੱਲਦਾ ਪਿਆ ਬਹੁਤ ਜਿਹੜੇ ਪੋਡਕਾਸਟ ਲੋਕੀ ਕਰਦੇ ਉਹ ਖੁਦ ਲਾਈਨਰਸ ਲਗਾ ਕੇ ਅੱਜਕੱਲ ਪੋਡਕਾਸਟ ਕਰਦੇ ਪਏ ਤੇ ਆਪਾਂ ਚਲੋ ਕਿਸੇ ਦਾ ਨਾਮ ਨਾ ਲਈਏ ਤੇ ਇਟ ਇਜ਼ ਵੈਰੀ ਕਾਮਨ ਟਰੀਟਮੈਂਟ ਤੁਹਾਡੇ ਨਾਲ ਲੈਣੀ ਹੁੰਦਾ ਜਿਵੇਂ ਕਈ ਵਾਰੀ ਸਾਡੇ ਹਰ ਬੰਦੇ ਦਾ ਆਪਣਾ ਕੰਮ ਹੁੰਦਾ ਤਾਂ ਉਹਦਾ ਕੰਮ ਵੱਲ ਧਿਆਨ ਜਾਂਦਾ ਹੁਣ ਅਸੀਂ ਕਈ ਵਾਰੀ ਰੋਡ ਤੇ ਲੱਗਦੇ ਹੁੰਦੇ ਆ ਅਸੀਂ ਸੋਚਣ ਲੱਗ ਜਾਂਦੇ ਆ ਯਾਰ ਆ ਵੀ ਸਟੋਰੀ ਆ ਆ ਵੀ ਕੁਝ ਆ ਵੀ ਕਿਸੇ ਹੋ ਬਣ ਸਕਦਾ ਇਹ ਬੰਦੇ ਦੀ ਇੱਕ ਕਹਾਣੀ ਹੈ ਇਹ ਵੀ ਲੋਕਾਂ ਤੱਕ ਸਾਂਝੀ ਕੀਤੀ ਜਾ ਸਕਦੀ ਹੈ ਜਾਂ ਕਿਸੇ ਨਾਲ ਗੱਲਬਾਤ ਵੀ ਕਰਦੇ ਹੁੰਦੇ ਹਾਂ ਸਾਨੂੰ ਲੱਗਦਾ ਵੀ ਹਾਂ ਯਾਰ ਆਹ ਕਹਾਣੀ ਬੜੀ ਵਧੀਆ ਬੰਦੇ ਦੀ ਭਾਵੇਂ ਉਹ ਇੱਕ ਸੈਲੀਬ੍ਰਿਟੀ ਨਹੀਂ ਹੈ ਪਰ ਉਹਨੇ ਆਪਣੀ ਜ਼ਿੰਦਗੀ ਦੇ ਵਿੱਚ ਜਿਹੜਾ ਬਹੁਤ ਕੁਝ ਕੀਤਾ ਮਿਹਨਤ ਕੀਤੀ ਹੈ ਤੁਸੀਂ ਵੀ ਉਸ ਹਿਸਾਬ ਨਾਲ ਜਦੋਂ ਕਿਸੇ ਨੂੰ ਦੇਖਦੇ ਹੋਗੇ ਤਾਂ ਪਹਿਲਾਂ ਸੋਚਦੇ ਹੋਗੇ ਦੰਦਾ ਨੂੰ ਦੇਖ ਕੇ ਪਹਿਲਾਂ ਹੀ ਧਿਆਨ ਦਿੰਦੇ ਹੋਗੇ ਵੀ ਇਹਨੇ ਕੁਝ ਨਾ ਕੁਝ ਕਰਾਇਆ ਹੈ ਕਿ ਕੀ ਮੈਂ ਸੋਚਿਆ ਕੀ ਮੈਂ ਦੇਖਿਆ ਵੀ ਆਏ ਨੇ ਕਿ ਕੀ ਕਰਾਇਆ ਹੈ ਭਾਜੀ ਮੈਂ ਸਾਰੀ ਜ਼ਿੰਦਗੀ ਇਸ ਕੰਮ ਤੇ ਲਾਤੀ ਹੈ ਹੂੰ ਜਿਵੇਂ ਉਹ ਮਹਾਭਾਰਤ 'ਚ ਹੀ ਕਹਿੰਦਾ ਵੀ ਅਰਜਨ ਨੇ ਉਹਦੇ ਤੀਰ ਮਾਰਨਾ ਸੀਗਾ ਮੱਛੀ ਦੀ ਅੱਖ 'ਚ ਪਾਣੀ ਉਹ ਤੈਨੂੰ ਕਹਿੰਦਾ ਕੀ ਦਿਖਦਾ ਉਹ ਕਹਿੰਦਾ ਮੈਨੂੰ ਤੈਨੂੰ ਮੱਛੀ ਦਿਖਦੀ ਆ ਕਹਿੰਦਾ ਨਹੀਂ ਮੈਨੂੰ ਤਾਂ ਅੱਖ ਦਿਖਦੀ ਮੈਨੂੰ ਅੱਖ ਦਿਖਦੀ ਆ ਉਦਾਂ ਹੀ ਭਾਜੀ ਮੈਨੂੰ ਤਾਂ ਦੰਦ ਹੀ ਦਿਖ ਰਹੇ ਆ ਮੈਂ ਕਿਸੇ ਵਿਆਹ 'ਚ ਚਲਾ ਜਾਵਾਂ ਕਿਸੇ ਫੰਕਸ਼ਨ 'ਚ ਕਿਸੇ ਪਾਰਟੀ 'ਚ ਕਿਸੇ ਗੈਦਰਿੰਗ 'ਚ ਤੁਸੀਂ ਮੈਨੂੰ ਹੁਣ ਮਿਲਿਓ ਮੈਂ ਪਹਿਲੀ ਮੀਟਿੰਗ 'ਚ ਤੁਹਾਡੇ ਦੰਦ ਸਕੈਨ ਕਰਕੇ ਦੇਖ ਕੇ ਹਾਂ ਹੈਨਾ ਜੀ ਸੋ ਸਾਡਾ ਮੇਰਾ ਤਾਂ ਧਿਆਨ ਉੱਥੇ ਜਾਂਦਾ ਮੈਂ ਫਿਲਮ ਦੇਖਣ ਆ ਜਾਂਦਾ ਮੈਂ ਸਾਰ ਤਾਂ ਮੈਂ ਦੇਖਦਾ ਕਿ ਕਿਹੜੇ ਸੈਲੀਬ੍ਰਿਟੀ ਨੇ ਕੀ ਟ੍ਰੀਟਮੈਂਟ ਮਤਲਬ ਲਿਆ ਹੈ ਈਵਨ ਮੈਂ ਆਪਣੀ ਵਾਈਫ ਨੂੰ ਵੀ ਉਹਦਾ ਵੀ ਸਿਰ ਖਾਂਦਾ ਰਹਿੰਦਾ ਕਿ ਯਾਰ ਇਹਨੂੰ ਇਹ ਟ੍ਰੀਟਮੈਂਟ ਕਰਾ ਲੈਣਾ ਚਾਹੀਦਾ ਹੈ ਇਹ ਕਿਉਂ ਨਹੀਂ ਕਰਾਂਦਾ ਤੇ ਹੁੰਦਾ ਵੀ ਐਦਾਂ ਬਹੁਤ ਬਾਰ ਵਾਰ ਇੱਕ ਨੂੰ ਤਾਂ ਮੈਂ ਫੋਨ ਵੀ ਕੀਤਾ ਹੋਰ ਦੱਸੋ ਸੈਲੀਬ੍ਰਿਟੀ ਨੂੰ ਹਾਂ ਜੀ ਹਾਂ ਜੀ ਕਿ ਭਾਜੀ ਆ ਤੁਸੀਂ ਕਿੱਥੇੋਂ ਫਲਾਣੀ ਜਗ੍ਹਾ ਤੋਂ ਆਹ ਟ੍ਰੀਟਮੈਂਟ ਤੁਸੀਂ ਕਰਾ ਲਓ ਕਰਾ ਲਓ ਹਾਂ ਕਿਹੜੇ ਬੰਦੇ ਕਹਿਣ ਇਹਨੂੰ ਤੇ ਬਾੜਾ ਸਿਆਣਾ ਨਾ ਬਣ। ਨਹੀਂ ਕਹੀ ਜਾਵੇ ਭਾਜੀ ਆਪਣਾ ਫਰਜ਼ ਆ ਦੇਖੋ ਜਿਹੜੀ ਚੀਜ਼ ਤੁਹਾਨੂੰ ਪਤਾ ਹੈ ਜੇ ਮੈਨੂੰ ਪਤਾ ਕਿ ਅੱਗੇ ਟੋਆ ਭਾਜੀ ਅੱਗੇ ਨਾਲ ਥੋੜਾ ਦੇਖ ਕੇ ਲੰਗੇ ਉਹ ਡਿੱਗਣਾ ਪਿਓ ਜੇ ਤੁਸੀਂ ਕਿਸੇ ਨੂੰ ਦੱਸ ਦੋਗੇ ਤਾਂ ਕੀ ਫਰਕ ਪੈਂਦਾ ਵੱਧ ਤੋਂ ਵੱਧ ਤੁਹਾਨੂੰ ਕਹਿ ਵੀ ਸਕਦਾ ਤੂੰ ਵੱਧ ਸਿਆਣਾ ਮੈਨੂੰ ਵੀ ਤਾਂ ਦਿਖਦਾ ਹੂੰ ਕੋਈ ਫਰਕ ਨਹੀਂ ਪੈਂਦਾ ਭਾਜੀ ਜ਼ਿੰਦਗੀ 'ਚ ਬਹੁਤ ਸੰਘਰਸ਼ਾਂ ਨਾਲ ਅਸੀਂ ਇੱਥੇ ਪਹੁੰਚੇ ਆਂ ਤੇ ਸਾਡੀ ਕੋਸ਼ਿਸ਼ ਹੈ ਕਿ ਲੋਕਾਂ ਨੂੰ ਖੁਸ਼ੀਆਂ ਦਈਏ ਅਸੀਂ ਸਮਾਈਲ ਕਰੈਕਟਰ ਕਰਦੇ ਆ ਉਹਨਾਂ ਨੂੰ ਜੇ ਮੈਂ ਤੁਹਾਨੂੰ ਫੋਟੋਸ ਦਿਖਾਵਾਂ ਤੁਸੀਂ ਦੱਸ ਸਕਦੇ ਹੋ ਕਿਹੜੇ ਕਿਹੜੇ ਸੈਲੀਬ ਬਿਲਕੁਲ ਦੱਸ ਸਕਦੇ ਭਾਜੀ ਪਹਿਲਾਂ ਤਾਂ ਗੱਲ ਮੈਂ ਬਿਨਾਂ ਹੀ ਸਭ ਤੋਂ ਪਹਿਲਾਂ ਬਾਲੀਵੁੱਡ ਤੇ ਜਾਂਦਾ ਅਜੇ ਦੇਵਗੰਦ ਨੂੰ ਜਦੋਂ ਅਸੀਂ ਬਚਪਨ ਚ ਦੇਖਦੇ ਸੀ ਨਾ ਜਾਂ ਨਿਊਜ਼ ਦੇ ਵਿੱਚ ਦੇਖਦੇ ਸੀ ਤਾਂ ਨਿਊਜ਼ ਦੇ ਵਿੱਚ ਤੇ ਦੰਦ ਜਿਹੜੇ ਨਾ ਅਜੇ ਦੇਵਗੰਦ ਦੇ ਉਹ ਸਹੀ ਨਹੀਂ ਨਜ਼ਰ ਆਉਂਦੇ ਸੀ ਜੀ ਤੇ ਵਿੱਚੇ ਹੀ ਜਦੋਂ ਅਜੇ ਦੇਵਗੰਦ ਦੀ ਫਿਲਮਸ ਦਾ ਦੁਆਰਾ ਟ੍ਰੈਂਡ ਆਣਾ ਸ਼ੁਰੂ ਹੋਇਆ ਮਤਲਬ ਇੱਕ ਤਰੀਕੇ ਨਾਲ ਉਹ ਵੀ ਪਰਸਨੈਲਿਟੀ ਚੇਂਜ ਹੋ ਗਈ ਗੋਲਮਾਲ ਦੇਖਦੇ ਆ ਤਾਂ ਜਿਵੇਂ ਹੀ ਉਹਦੀ ਪਰਸਨੈਲਿਟੀ ਚੇਂਜ ਹੁੰਦੀ ਹੈ ਗੋਲਮਾਲ 1 2 3 ਜਿਵੇਂ ਜੋ ਪਹਿਲਾਂ ਅਜੇ ਦੇਵਗੰਦ ਸੀ ਉਹ ਜਿਵੇਂ ਨਹੀਂ ਲੱਗ ਰਿਹਾ ਸੀ ਉਹ ਅਲੱਗ ਜਿਹਾ ਦੇਖ ਨਹੀਂ ਲੱਗਦਾ ਬਈ ਅਸੀਂ ਤੇ ਉਹਦੇ ਦੰਦ ਵੀ ਕਿੱਥੇ ਨਾ ਕਿੱਥੇ ਸਹੀ ਹੋ ਗਏ ਸੀ ਤੁਸੀਂ ਕਿਹਾ ਸੀ ਪਰਸਨੈਲਿਟੀ ਤਾਂ ਸਿੱਧਾ ਸਿੱਧਾ ਬਿਲਕੁਲ ਭਾਜੀ ਦੰਦਾਂ ਦਾ ਬੜਾ ਵੱਡਾ ਇਹ ਗੱਲ ਹੈ ਬਈ ਦੰਦਾਂ ਦਾ ਦੰਦ ਸਹੀ ਹੈ ਤਾਂ ਬੰਦੇ ਦੀ ਪਰਸਨੈਲਿਟੀ ਬੜੀ ਵਧੀਆ ਲੱਗਦੀ ਉਹਦੀ ਇੱਕ ਫਿਲਮ ਹੈ ਦਿਲ ਜਲੇ ਉਹਦੇ ਵਿੱਚ ਨਾ ਬਹੁਤ ক্লোਜ਼ ਸ਼ਾਟ ਨੇ ਤੁਸੀਂ ਦੇਖੋ ਤੇ ਦੰਦ ਕਿੰਨੇ ਕਾਲੇ ਆ ਕਿੰਨੀ ਗੰਦਗੀ ਜਮਈ ਹੋਈ ਹੈ ਬਿਕੋਜ਼ ਹੀ ਵਾਸ ਅ ਚੇਨ ਸਮੋਕਰ ਹਮ ਸ਼ਾਹਰੂਖ ਖਾਨ ਵੀ ਸਾਡਾ ਚੇਨ ਸਮੋਕਰ ਹੈ ਸੀ ਹੁਣ ਛੱਡ ਗਿਆ ਸ਼ਾਇਦ ਹਾਂ ਤੇ ਦੰਦ ਉਹਨਾਂ ਦੇ ਬਹੁਤ ਵਿੰਗੇ ਡੇਡੇ ਵੀ ਸੀਗੇ ਖਰਾਬ ਵੀ ਸੀਗੇ ਤੇ ਮੈਂ ਉਹਦੀ ਫਿਲਮਾਂ ਦੀ ਜਰਨੀ ਦੱਸਦਾ ਮੈਂ ਦੇਖਿਆ ਵੀ ਉਹਦੇ ਦੰਦਾਂ ਨੂੰ ਹੇਟ ਲਿਆ ਨੂੰ ਕੋਈ ਪ੍ਰੋਬਲਮ ਆ ਗਈ ਹੋਊਗੀ ਮੇਬੀ ਉਹਨੇ ਕਢਾਏ ਆ ਜਾਂ ਕੀ ਆ ਸਰੋਖਾਨ ਨੇ ਨਹੀਂ ਅਜੀ ਦੇਵ ਅਜੀ ਦੇਵ ਦੰਦ ਦੇ ਹਾਂਜੀ ਹੁਣ ਉਹਨੇ ਹੇਟ ਲਏ ਦੰਦ ਸਾਰੇ ਮਤਲਬ ਮੇਬੀ ਉਹਨੇ ਬ੍ਰਿਜ ਕਰਾਇਆ ਹੈ ਸਾਹਮਣੇ ਹੂੰ ਤੇ ਸਮਾਈਲ ਡਿਜ਼ਾਈਨਿੰਗ ਹੈ ਉੱਪਰਲੇ ਦੰਦ ਉਹਨੇ ਠੀਕ ਕਰਾਏ ਉਹਨੇ ਸਮਾਈਲ ਡਿਜ਼ਾਈਨਿੰਗ ਕਰਾਈ ਬਿਲਕੁਲ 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 ਉਹ ਗੱਲ ਵੱਖਰੀ ਹੈ ਭਾਵੇਂ ਉਹ ਐਡ ਕਰਦਾ ਲੋਕਾਂ ਨੂੰ ਕਿ ਤੰਬਾਕੂ ਲਾਓ ਲੋਕਾਂ ਦੇ ਦੰਦ ਖਰਾਬ ਕਰਦਾ ਤੇ ਇਹ ਗਲਤ ਗੱਲ ਵੈਸੇ ਉਹਦੇ ਪੱਖ ਦੀ ਇਹਨਾਂ ਨੂੰ ਨਹੀਂ ਕਰਨਾ ਚਾਹੀਦਾ ਇਦਾਂ ਹਨਾ ਜੀ ਲੱਖਾਂ ਕਰੋੜਾਂ ਰੱਬ ਨੇ ਤੁਹਾਨੂੰ ਇੰਨੀ ਮਾਨ ਸ਼ੋਹਰਤ ਬਖਸ਼ੀ ਐ ਐਨਾ ਪੈਸਾ ਬਖਸ਼ਿਆ ਤੇ ਕਿਸੇ ਦੇ ਪੁੱਤ ਨੂੰ ਨਹੀਂ ਮਾੜੇ ਪਾਸੇ ਲਾਉਣਾ ਚਾਹੀਦਾ ਗੱਲ ਹੈ ਉਹ ਨਾ ਜਦੋਂ ਦਾ ਉਹਦਾ ਤਾਂ ਸੀ ਉਦੋਂ ਐਡ ਕੀਤੀ ਨਹੀਂ ਉਹ ਲੋਕਾਂ ਨੂੰ ਦਿਖਾਉਂਦਾ ਮੈਂ ਤਮਾਕੂ ਨਾਲ ਲੱਤਦਾ ਦੰਦ ਹੋ ਜਾਂਦੇ ਆ ਮੈਂ ਵੀ ਉਹਨੇ ਬਾਅਦ ਚ ਇਹ ਐਡ ਕਰਨੀ ਹੋਵੇ ਵੀ ਜਦੋਂ ਮੇਰੇ ਵਰਗੇ ਖਰਾਬ ਹੋ ਜਾਣ ਫਿਰ ਆਹ ਟ੍ਰੀਟਮੈਂਟ ਕਰਾਉ ਉਹਦਾ ਸਿੱਧੇ ਹੋ ਜਾਣਗੇ ਸੋਨੇ ਸਮਾਈਲ ਡਿਜ਼ਾਈਨਿੰਗ ਕਰਾਈ ਆ ਭਾਜੀ ਸੋ ਆਪਣਾ ਸ਼ਾਹਰੂਖ ਖਾਨ ਦੀ ਤੁਸੀਂ ਗੱਲ ਕੀਤੀ ਇਹਨੇ ਸਮਾਈਲ ਡਿਜ਼ਾਈਨ ਕਰਾਈ ਹੈ ਹਮ ਅ ਸਲਮਾਨ ਖਾਨ ਦੀ ਪਹਿਲੀ ਫਿਲਮ ਯਾਦ ਕਰੋ ਮੈਨੇ ਪਿਆਰ ਕੀਤਾ ਉਹਦੇ ਚ ਦੰਦਾਂ ਚ ਉਹਦੇ ਵਿਰਲੇ ਫਰੰਟ ਵਾਲੇ ਦੰਦਾਂ ਚ ਗੈਪ ਹੈ ਹੈਨਾ ਗੈਪ ਹੈ ਹਾਂ ਹਾਂ ਹੈਨਾ ਜੀ ਸਾਡੇ ਲੋਕ ਕਹਿੰਦੇ ਕਹਿੰਦੇ ਆ ਕਿ ਕਿਸਮਤ ਆ ਹੁੰਦੀ ਹੈ ਜਾਂ ਅਸੀਂ ਦੰਦਾਂ ਚ ਗੈਪ ਹੋਵੇ ਕਹਿੰਦੇ ਕਿਸਮਤ ਬਣੀ ਚੰਗੀ ਹੁੰਦੀ ਹੈ ਹਾਂ ਤੇ ਉਹ ਦੇਖੋ ਹੁਣ ਉਹਦੀ ਸਮਾਈਲ ਕਿਸ ਤਰ੍ਹਾਂ ਦੀ ਹੈ ਉਹਨਾਂ ਨੇ ਪ੍ਰੋਪਰ ਠੀਕ ਕਰਾਇਆ ਹੈ ਐਸ਼ਵਰੀਆ ਰਾਏ ਨੇ ਕਰਾਇਆ ਹੋਇਆ ਹੈ अनुष्का शर्मा विराट कोहली दी वाइफ है जड़ी आदि पहली फिल्म देखो शाहरुख खान ਨਾਲ ਆਈ ਸੀ ਸ਼ਾਇਦ ਕਿਹੜੀ ਜਿਹੜੀ ਉਹ ਰੱਬ ਨੇ ਬਣਾਦੀ ਰੱਬ ਨੇ ਬਣਾਦੀ ਜੋੜੀ ਉਹਦੇ ਚ ਉਹਦੀ ਸਮਾਈਲ ਦੇਖੋ ਟੇਢੀ ਜਾਂਦੀ ਹੈ ਇੱਕ ਪਾਸੇ ਦੰਦ ਦਿਖਦੇ ਇੱਕ ਪਾਸੇ ਟੇਢੀ ਸਮਾਈਲ ਆਦੀ ਹੂੰ ਤੇ ਹੁਣ ਦੇਖੋ ਉਹਦੀ ਸਮਾਈਲ ਕਿਆ ਖੂਬਸੂਰਤ ਸਮਾਈਲ ਹੈ ਹੂੰ ਟੋਟਲੀ ਸਮਾਈਲ ਡਿਜ਼ਾਈਨਿੰਗ ਬਾਲੀਵੁੱਡ ਦੀ ਗੱਲ ਹੋ ਗਈ ਆਪਾਂ ਆਪਣੇ ਬਸ ਪਾਲੀਵੁੱਡ 'ਚ ਆ ਜਾਂਦੇ ਐ ਇੱਥੇ ਵੀ ਗਰੁੱਪ ਕਰਾਈ ਬਿਲਕੁਲ ਪਾਜੀ ਬਿਲਕੁਲ ਕੁਝ ਪੰਜਾਬੀ ਫਿਲਮ ਐਕਟਰਸ ਹੈਗੇ ਸਾਡੇ ਪੇਸ਼ੈਂਟਸ ਨੇ ਆਪਣਾ ਨਾਂ ਹੀ ਲੈਣਾ ਜਾਂਦੇ ਪਟਿਆਲੇ ਦੇ ਨੇ ਕੁਝ ਜਿਨ੍ਹਾਂ ਦਾ ਅਸੀਂ ਟ੍ਰੀਟਮੈਂਟਸ ਕੀਤੇ ਹੈ ਜੀ ਬਹੁਤ ਕਾਮਯਾਬ ਵੀ ਨੇ ਤੇ ਖੁਸ਼ੀ ਹੁੰਦੀ ਹੈ ਦੇਖ ਕੇ ਜਦੋਂ ਅਸੀਂ ਉਹਨਾਂ ਦੀ ਫਿਲਮ ਦੇਖਦੇ ਆ ਅਸੀਂ ਆਪਣੇ ਦੰਦ ਠੀਕ ਕੀਤੇ ਦੇਖ ਲੈਣੇ ਵੀ ਆ ਠੀਕ ਆ ਆ ਬੜੇ ਫੇਮਸ ਐਕਟਰਸ ਨੇ ਨਿਰੂਪਾ ਜਵਾ ਜੀ ਆ ਤੁਸੀਂ ਦੱਸੋ ਵੀ ਇਹਨਾਂ ਨੇ ਕੀ ਕੀ ਕਰਾਇਆ ਓਲਡ ਫੋਟੋ ਵੀ ਆਪਾਂ ਕੱਢ ਲਾਂਗੇ ਇਹਨਾਂ ਨੇ ਭਾਜੀ ਇਸ ਫੋਟੋ ਨੂੰ ਦੇਖ ਕੇ ਮੈਂ ਜੋ ਦੱਸ ਸਕਦਾ ਡੈਂਟਲ ਵੇਨਇਰਿੰਗ ਕਰਾਈ ਹੋਈ ਹੈ ਮੈਨੂੰ ਤੁਸੀਂ ਪੁਰਾਣੀ ਫੋਟੋ ਦਿਖਾ ਦਿਓ ਤਾਂ ਮੈਂ ਤੁਹਾਨੂੰ ਬਹੁਤ ਜ਼ਿਆਦਾ ਕੁਝ ਦੱਸ ਦਊਗਾ ਜੀ ਚਲੋ ਪੁਰਾਣੀ ਫੋਟੋ ਦਿਖਾਓ ਸਮਾਈਲ ਡਿਜ਼ਾਈਨਿੰਗ ਦੇ ਵਿੱਚ ਡੈਂਟਲ ਵੇਨਇਰਿੰਗ ਹੁੰਦੀ ਹੈ ਉਹ ਟ੍ਰੀਟਮੈਂਟ ਆਵੇ ਪੁਰਾਣੀ ਫੋਟੋ ਜੀ ਤੁਸੀਂ ਇਸ ਪੁਰਾਣੀ ਫੋਟੋ ਦੇ ਵਿੱਚ ਦੇਖੋ ਇਹਨਾਂ ਦੇ ਦੰਦ ਉੱਚੇ ਨਹੀਂਵੇਂ ਆ ਹਮ ਠੀਕ ਹੈ ਜੀ ਪਰ ਜਿਹੜੀ ਤੁਸੀਂ ਮੈਨੂੰ ਪਹਿਲਾਂ ਫੋਟੋ ਦਿਖਾਈ ਉਹਦੇ ਵਿੱਚ ਦੰਦ ਬਿਲਕੁਲ ਪਲੇਨ ਹੈ ਹਨਾ ਇੱਕ ਲਾਈਨ ਚ ਸੋ ਇਹਦਾ ਮਤਲਬ ਹੋ ਸਕਦਾ ਇਹਨਾਂ ਨੇ ਪਹਿਲਾਂ ਡੈਂਟਲ ਅਲਾਈਨਰਸ ਪਾਏ ਹੋਣ ਡੈਂਟਲ ਅਲਾਈਨਮੈਂਟ ਕਰਾਈ ਹੈ ਦੰਦ ਸਿੱਧੇ ਕਰਾਏ ਆ ਤੇ ਉਸ ਤੋਂ ਬਾਅਦ ਜੇ ਦੰਦਾਂ ਦਾ ਸਰਫੇਸ ਰਫ ਹੋਗਾ ਤਾਂ ਉੱਤੇ ਡੈਂਟਲ ਲਾਮਿਨੇਸ਼ਨ ਜਿਹਨੂੰ ਡੈਂਟਲ ਵਨੀਰਿੰਗ ਕਰਾਇਆ ਕਹਿ ਦਿੰਦੇ ਆ ਉਹਦੇ ਚ ਡੈਂਟਲ ਵਨੀਰਿੰਗ ਦੇ ਵਿੱਚ ਅਸੀਂ ਦੰਦਾਂ ਨੂੰ ਕਿੰਨਾ ਦਿਸਣਾ ਹੈ ਕਿੰਨਾ ਮੋਟਾ ਕਿੰਨਾ ਪਤਲਾ ਚਾਹੀਦਾ ਕਿਹੜਾ ਦੰਦ ਕਿੰਨਾ ਚਾਹੀਦਾ ਉਹ ਸਾਰਾ ਡਿਜ਼ਾਈਨ ਕਰ ਦਿੰਦੇ ਆ ਹੂੰ ਸੋ ਉਹਦੇ ਨਾਲ ਅੱਜ ਕੱਲ ਤਾਂ ਲੋਕੀ ਸਾਡੇ ਕੋਲ ਇਹ ਵੀ ਡਿਮਾਂਡ ਲੈ ਕੇ ਆਉਂਦੇ ਆ ਕਿ ਜੀ ਮੈਨੂੰ ਕੁੜੀਆਂ ਖਾਸ ਕਰਕੇ ਕਿ ਮੈਨੂੰ ਉਹ ਐਕਟਰਸ ਜਿਹੇ ਜੈਸੇ ਦਾੰਤ ਚਾਹੀਏ ਉਹ ਵਾਲੀ ਸਮਾਈ ਚਾਹੀਏ ਤਾਂ ਸਾਨੂੰ ਥੋੜੀ ਹੋਰ ਮਿਹਨਤ ਕਰਨੀ ਪੈਂਦੀ ਆ ਉਹਨਾਂ ਦੇ ਕਰ ਦਿੰਦੇ ਆ ਅੱਜ ਬਹੁਤ ਹੱਦ ਤੱਕ ਸਰ ਕਈ ਕਹਿੰਦੇ ਹੋਣੇ ਸਾਨੂੰ ਸ਼ਵੇਰੇ ਰਾਇ ਵਰਗੀ ਸਮਾਈਲਿੰਗ ਚਾਹੀਦੀ ਬਹੁਤ ਹੱਦ ਤੱਕ ਉਹ ਸਾਡੇ ਕੋਲ ਕ੍ਰੀਨਾ ਕੁਪਰ ਵਰਗੀ ਸਾਡੇ ਕੋਲੇ ਉਹ ਫੋਟੋ ਕ੍ਰੋਪ ਕਰਕੇ ਸਮਾਈਲ ਲੈ ਕੇ ਆਉਂਦੀਆਂ ਤੇ ਉਹ ਸਾਨੂੰ ਦਿਖਾਉਂਦੇ ਆ ਦੱਸਦੇ ਆ ਇਹ ਐਕਟਰ ਨੂੰ ਪਛਾਣ ਹੀ ਗਿਆ ਹੋਣੇ ਬੀਨੂ ਧੱਲੋਂ ਜੀ ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ ਤੁਸੀਂ ਜਿਹੜੀ ਫੋਟੋ ਵੀ ਦਿਖਾ ਰਹੇ ਹੋ ਮੈਂ ਫੋਟੋ ਦੇਖ ਕੇ ਦੱਸ ਦਿੰਨਾ ਭਾਜੀ ਇਹ ਫੋਟੋ 2010 ਤੋਂ ਪਹਿਲਾਂ ਦੀ ਹੈ ਬਾਈ ਜੀ ਦੀ ਐਨਾ ਪਤਾ ਤਾਂ ਮੇਰੇ ਸਾਡੇ ਪੇਸ਼ੈਂਟ ਰਹੇ ਨੇ ਜੀ ਅੱਛਾ ਹੈ ਪੇਸ਼ੈਂਟ ਆ ਬੈਕ 2010 ਤੱਕ ਆ ਬਹੁਤ ਹੀ ਅچھے ਇਨਸਾਨ ਬਹੁਤ ਵਧੀਆ ਬੰਦੇ ਤੇ ਬਹੁਤ ਅੱਛੀ ਸਮਾਈਲ ਹੈ ਇਹਨਾਂ ਦੀ ਹੂੰ ਸੋ ਇਹਨਾਂ ਦੇ ਅਸੀਂ ਕੁਝ ਟ੍ਰੀਟਮੈਂਟਸ ਕੀਤੇ ਸੀਗੇ ਕੀ ਵੀਰੀ ਹੈਪੀ ਬਹੁਤ ਇੰਤ ਤੂੰ ਤੁਸੀਂ ਨਹੀਂ ਮਿਲ ਨਹੀਂ ਕਰਨਾ ਹਾਂ ਨਹੀਂ ਬਟ ਹੁਣ ਇਹਨਾ ਇਸਮਾਈਲ ਇਸ ਹਸਾਮਲਾ ਤਾਂ ਬੜੀ ਵਧੀਆ ਬਹੁਤ ਵਧੀਆ ਜੀ ਬਹੁਤ ਵਧੀਆ ਹਮ ਪਰਫੈਕਟ ਪਰਫੈਕਟ ਹੈ ਹਾਂ ਸਾਡੇ ਕੋਲੇ ਮਿਸਟਰ ਨਰਿੰਦਰ ਸਿੰਘ ਕਪੂਰ ਜੀ ਨੂੰ ਸ਼ਾਇਦ ਤੁਸੀਂ ਜਾਣਦੇ ਹੋਵੋ ਸਾਹਿਤਕਾਰ ਨੇ ਪੰਜਾਬੀ ਦੇ ਬਹੁਤ ਵੱਡੇ ਬੜੇ ਵੱਡੇ ਸਾਹਿਤਕਾਰ ਹਾਂ ਨਰਿੰਦਰ ਸਾਡੇ ਤੇ ਭਰੋਸਾ ਕਰਦੇ ਆ ਸਾਡੇ ਪੇਸ਼ੈਂਟ ਨੇਗੇ ਉਹ अच्छा नरेंद्र ਸੰਖਪੂਰ ਜੀ ਤੇ ਬੜਾ ਚੰਗਾ ਲੱਗਦਾ ਹੈ ਉਹਨਾਂ ਦੇ ਵਾਈਫ ਪਿੱਛੇ ਜੇ ਚਲੋ ਥੋੜਾ ਜਿਹਾ ਬਿਮਾਰ ਸੀਗੇ ਉਹ ਤਾਂ ਉਹਨਾਂ ਦਾ ਟ੍ਰੀਟਮੈਂਟ ਪਰਮੇਸ਼ਰ ਵਰਮਾ ਜੀ ਨੇ ਉਹਨਾਂ ਦੇ ਫਾਦਰ ਸੀ ਸ਼ਰਮਾ ਜੀ ਪੂਰੀ ਫੈਮਿਲੀ ਸਾਡੇ ਨਾਲ ਜੁੜੀ ਹੋਈ ਹੈ ਜੀ ਸੋ ਬੜਾ ਚੰਗਾ ਲੱਗਦਾ ਹੈ ਆ ਇੱਕ ਫੋਟੋ ਹੈ ਪੁਰਾਣੀ ਹੈ ਗਿੱਪੀ ਗਰੇਵਾਲ ਜੀ ਨਵੀਂ ਕੱਢ ਕੇ ਖੰਦਾ ਇਹ ਪੁਰਾਣੀ ਤੁਹਾਡੇ ਕੋਲ ਰੱਖੀ ਆ ਆ